ਡੰਗਰਾਂ ਦਾ ਵੀ ਜਿਹੜਾ ਪਾਣੀ ਡੰਗਰ ਵੀ ਨਹੀਂ ਪੀ ਰਹੇ, ਉਹ ਵੀ ਬਿਮਾਰ ਹੋ ਰਹੇ। ਸਾਡੇ ਭਾਅ ਦਾ ਤੇ ਕੋਈ ਬਿਮਾਰੀ ਆ ਗਈ ਤਗੜੀ।
ਬੰਨ ਤੇ ਸੌਂਦੇ ਜਾਂ ਘਰੇ ਤੰਬੂ ਲਾਏ ਆ ਵੀ ਛੱਤਾਂ ਚੋਂਦੀਆਂ ਵਾ।
ਕੀ ਹਾਲਾਤ ਹੈ? ਕਿਸੇ ਨੇ ਆ ਕੇ ਜੱਫੀ ਪਾਈ ਹੈ, ਕਿਸੇ ਨੇ ਆ ਕੇ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਇਕੱਲੇ ਹੀ ਰੋ ਰਹੇ ਹੋ ਉੱਥੇ ਬਹਿ ਕੇ ਪਰਿਵਾਰ ਸਮੇਤ? ਅਕਾਲੀ ਦਲ ਵਾਲੇ ਕਹਿੰਦੇ ਮੱਝ ਦਾ ਜਰਨੈਲ ਤੇ ਮਜੀਠੀਆ ਸਾਹਿਬ।
ਮੈਂ ਨਾ ਐਵੇਂ ਕੋਈ ਆਖੀ ਜਾਂਦਾ ਮਜੀਠੀਆ ਰੁਤਬਾ, ਮਜੀਠੀਆ ਤੇ ਜੇਲ੍ਹ 'ਚ ਬੈਠਾ। ਜੱਟ ਤੇ ਜਰਨੈਲ ਉਹ ਜਿਹੜਾ ਬੰਨਾਂ ਤੇ ਘੁੰਮਣ ਡਿਆ, ਤੋੜੇ ਚੁੱਕਣ ਡਿਆ, ਜਰਨੈਲ ਉਹ ਆ ਕਿ ਜੇਲ੍ਹ ਵਾਲਾ ਜਰਨੈਲ ਹੋਇਆ, ਇਹ ਦੱਸੋ।
ਬੱਚੇ ਪੜ੍ਹਦੇ ਆ ਕਿੱਦਾਂ?
ਬੱਚੇ ਸਾਡੇ ਘਰੇ ਬੈਠੇ, ਪੜ੍ਹਨੇ ਕਿੱਥੋਂ ਆ? ਪੜ੍ਹਾਈ ਵਾਲਾ ਕੰਮ ਹੀ ਖਤਮ ਹੋ ਗਿਆ। 7-8 ਲੱਖ ਦਾ ਝੋਨਾ ਸੀ, ਉਹ ਖਤਮ ਹੋ ਗਿਆ। ਤੇ ਰਹੇ ਸਾਡੇ ਕੀ ਪੱਲੇ ਗਿਆ? ਦੁੱਧ ਹੀ ਸੀ, ਉਹ ਡੰਗਰ ਬਿਮਾਰ ਹੋ ਗਏ ਤੇ ਸਾਡਾ ਤਾਂ ਕੰਮ ਹੀ ਫਤਿਹ ਹੋ ਗਿਆ। ਤੇ ਪੜ੍ਹਾਈ ਕਿੱਥੋਂ ਆ? ਇਹ ਸਰਕਾਰੀ ਜਾਣਗੇ। ਕਾਰ ਵੀ ਆਪ ਦੀ ਪੂਰੀ ਵਾਹ ਲਾ ਬੈਠਾ ਮੁੱਖ ਮੰਤਰੀ ਵੀ, ਜੋ ਆਉਣਗਾ ਤੇ ਲੋਕਾਂ ਵਿਰੋਧਤਾ ਕਰਤੀ। ਇੱਥੇ ਆਉਂਦਾ ਕੋਈ ਦੁੱਖ ਸੁੱਖ ਕਰਕੇ ਜਾਂਦਾ ਕਿਸਾਨਾਂ ਨੂੰ, ਉਹ ਅਸੀਂ ਆਪ ਮੋੜਤਾ।
ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ, ਬਰਸਾਤਾਂ ਦੇ ਅਲਰਟ ਜਾਰੀ ਕੀਤੇ ਜਾ ਰਹੇ ਨੇ ਐਨਡੀਐਮਏ ਵੱਲੋਂ। ਲਗਾਤਾਰ ਜਿਹੜੀ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ, ਉਹਨਾਂ ਵੱਲੋਂ ਅਲਰਟ ਜਾਰੀ ਕੀਤੇ ਜਾ ਰਹੇ ਆ ਤੇ ਜਿਹੜੇ ਖਾਸ ਤੌਰ ਤੇ ਇਲਾਕੇ ਦੱਸੇ ਗਏ ਨੇ ਜਿੱਥੇ ਭਾਰੀ ਮੀਂਹ ਪੈਣ ਦੀ ਸੰਭਾਵਨਾ, ਉਹਨਾਂ ਦੇ ਵਿੱਚ ਅੰਮ੍ਰਿਤਸਰ, ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਠਾਨਕੋਟ, ਪਟਿਆਲਾ, ਰੂਪਨਗਰ, ਸੰਗਰੂਰ ਹੈ, ਐਸਏਐਸ ਨਗਰ, ਐਸਬੀਐਸ ਨਗਰ ਹੈ ਤੇ ਤਰਨਤਾਰਨ। ਜੇ ਗੱਲ ਕਰੀਏ ਤੇ ਪੰਜਾਬ ਦਾ ਕੋਈ ਵੀ ਸ਼ਹਿਰ ਮੈਨੂੰ ਲੱਗਦਾ ਉਹ ਨਹੀਂ ਬਚਿਆ ਜਿੱਥੇ ਭਾਰੀ ਮੀਂਹ ਪੈਣ ਦੀ ਸੰਭਾਵਨਾ ਨਾ ਦੱਸੀ ਗਈ ਹੋਵੇ। ਲੇਕਿਨ ਲਗਾਤਾਰ ਜਿਹੜਾ ਸਤਲੁਜ ਬਿਆਸ ਦਾ ਜਿਹੜਾ ਪਾਣੀ ਵੱਧ ਰਿਹਾ, ਦਰਿਆਵਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਲੱਖਾਂ ਕਿਊਸਕ ਪਾਣੀ ਜਿਹੜਾ ਡੈਮਾਂ ਤੋਂ ਹੁੰਦਾ ਹੋਇਆ ਦਰਿਆਵਾਂ ਵਿੱਚ ਛੱਡਿਆ ਜਾ ਰਿਹਾ। ਉਸ ਤੋਂ ਬਾਅਦ ਉਹ ਪਿੰਡਾਂ ਦੇ ਜਿਹੜੇ ਬੰਨ ਤੋੜਦਾ ਹੁਣ ਘਰਾਂ ਦੇ ਵਿੱਚ ਦਾਖਲ ਹੋਣਾ ਸ਼ੁਰੂ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਮੌਜੂਦ ਹੈ ਕਿ ਹਲਕਾ ਪੱਟੀ ਦੇ ਪਿੰਡ ਰਾਮ ਸਿੰਘ ਵਾਲਾ, ਜਿਹੜਾ ਪਿੰਡ ਮੁੱਠਿਆਂ ਵਾਲਾ ਦੇ ਬੈਕਾਂ ਤੇ ਪੈਂਦਾ, ਤੇ ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ, ਘਰ ਕਿੰਨਾ ਨੀਵਾਂ ਹੈ, ਬੰਨ ਦੇ ਨੀਚੇ ਹੈ ਤੇ ਨੇੜੇ ਤੇੜੇ ਜਿਹੜਾ ਉਹ ਪਾਣੀ ਜਿਹੜਾ ਉਧਰੋਂ ਵੱਧਦਾ ਹੋਇਆ ਉਹ ਘਰਾਂ ਦੇ ਵਿੱਚ ਆ ਰਿਹਾ ਤੇ ਹੁਣ ਜਿਹੜੇ ਘਰ ਉਹ ਸਿਮਣੇ ਸ਼ੁਰੂ ਹੋ ਗਏ ਆ, ਜਿਹੜੀ ਸੇਮ ਹੈ ਉਹ ਪੈਣੀ ਸ਼ੁਰੂ ਹੋ ਚੁੱਕੀ ਹੈ ਤੇ ਨਾਜ਼ੁਕ ਹਾਲਾਤ ਨੇ ਇਹਨਾਂ ਇਲਾਕਿਆਂ ਦੇ ਵਿੱਚ। ਜਿਹੜਾ ਖਾਸ ਤੌਰ ਤੇ ਇਹ ਲੋਕ ਜਿਹੜੇ ਰਹਿ ਰਹੇ ਨੇ, ਇਹ ਖੇਤੀਬਾੜੀ ਨਾਲ ਜੁੜੇ ਨੇ, ਕਿਸੇ ਨੇ ਡੰਗਰ ਰੱਖੇ ਨੇ ਤੇ ਚਿੰਤਾ ਦਾ ਵਿਸ਼ਾ ਬਣਿਆ ਹੈ। ਜ਼ਿਆਦਾਤਰ ਤੇ ਇਲਾਕੇ ਜਿਹੜੇ ਖਾਲੀ ਹੋ ਚੁੱਕੇ ਆ, ਲੋਕ ਆਪਣੇ ਘਰ ਛੱਡ ਕੇ ਗੁਰੂ ਘਰਾਂ ਵੱਲ ਜਾ ਰਹੇ ਨੇ, ਕੋਈ ਕਿਸੇ ਇਲਾਕੇ ਵੱਲ ਜਾ ਰਿਹਾ। ਜਿਨ੍ਹਾਂ ਦੇ ਤੇ ਰਿਸ਼ਤੇਦਾਰ ਬਾਹਾਂ ਫੜ ਰਹੇ ਨੇ, ਉਹ ਤੇ ਇਲਾਕੇ ਛੱਡ ਰਹੇ ਨੇ, ਲੇਕਿਨ ਜਿਨ੍ਹਾਂ ਦੇ ਕੋਈ ਵੀ ਇੱਥੇ ਨਹੀਂ ਹੈਗਾ, ਉਹ ਇੱਥੇ ਰਹਿਣ ਨੂੰ ਮਜਬੂਰ ਨੇ। ਘਰ ਤੁਸੀਂ ਦੇਖ ਸਕਦੇ ਹੋ ਕਿੰਨੇ ਕਿੰਨੇ ਨੀਵੇਂ ਹੈ ਤੇ ਹਾਲਾਤ ਬਹੁਤ ਮਾੜੇ ਬਣੇ ਪਏ ਆ। ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਤੇ ਜਿਹੜੇ ਇਸ ਬੰਨ ਤੇ ਖੜੇ ਆ, ਜੇਕਰ ਇੱਥੇ ਹੋਰ ਪਾਣੀ ਛੱਡਿਆ ਜਾਂਦਾ ਹੈ, ਪਾਣੀ ਵੱਧਦਾ ਤੇ ਇਹ ਬੰਨ ਜਿਹੜਾ ਇਧਰੋਂ ਪਾਣੀ ਚੜ੍ਹ ਕੇ ਹੁਣ ਉਹ ਘਰਾਂ ਵੱਲ ਜਾਏਗਾ ਤੇ ਜਿਹੜੀ ਤਬਾਹੀ ਪੈਣੀ ਵਧੇਗੀ, ਸ਼ੁਰੂ ਹੋਏਗੀ। ਸੋ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਘਰ ਹੈ, ਜਿਨ੍ਹਾਂ ਦੀ ਇੱਥੇ ਫਸਲ ਸੀਗੀ, 4-5 ਕਿੱਲੇ ਸੀਗੇ, ਉਹ ਵੀ ਤਬਾਹ ਹੋ ਗਏ। ਬਾਈ ਜੀ, ਕੀ ਨਾਮ ਹੈ ਤੇ ਕਿਹੜਾ ਇਲਾਕਾ ਜੀ?
ਮੇਰਾ ਨਾਮ ਭਗਵਾਨ ਸਿੰਘ ਆ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵਿਧਾਨ ਸਭਾ ਹਲਕਾ ਪੱਟੀ।
ਬਾਈ ਜੀ, ਹਾਂ, ਬਾਈ ਜੀ, ਕੀ ਦਿੱਕਤਾਂ ਆ ਰਹੀਆਂ ਨੇ ਪਾਣੀ ਦੇ? ਚਲੋ ਸਾਰੀ ਜਗ੍ਹਾ ਇਸ ਵਕਤ ਆ ਰਿਹਾ, ਕੁਦਰਤੀ ਆਫਤ ਹੈ, ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ। ਤੁਹਾਡੀ ਇੱਥੇ ਰਿਹਾਇਸ਼ ਹੈ, ਤੁਹਾਨੂੰ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕੀ ਬੀਤ ਰਹੀ ਹੈ, ਕੀ ਹਾਲਾਤ ਨੇ?
ਸਾਨੂੰ ਸਭ ਤੋਂ ਜ਼ਿਆਦਾ ਤੇ ਪਾਣੀ ਦੀ ਪ੍ਰੋਬਲਮ ਹੋ ਗਈ, ਪੀਣ ਦੀ ਤੇ ਨਹਾਉਣ ਦੀ। ਉਹ ਤੇ ਅਸੀਂ ਪਾਸਿਓਂ ਜਾ ਕੇ ਲਿਆਉਣਾ, ਨਹਾਉਣ ਵਾਲਾ ਲਿਆਉਣੇ ਆ, ਪਾਸਿਓਂ ਪੀਣ ਵਾਲਾ ਲਿਆਉਣੇ ਆ। ਡੰਗਰਾਂ ਦਾ ਵੀ ਜਿਹੜਾ ਉਹ ਪਾਣੀ ਡੰਗਰ ਵੀ ਨਹੀਂ ਪੀ ਰਹੇ, ਉਹ ਵੀ ਬਿਮਾਰ ਹੋ ਰਹੇ ਆ। ਇੰਨਾ ਪਾਣੀ ਮਾੜਾ ਆ ਗਿਆ ਹੈ। ਸਾਡੇ ਭਾਅ ਦਾ ਤੇ ਕੋਈ ਬਿਮਾਰੀ ਆ ਗਈ ਤਗੜੀ ਵੀ ਇਹ ਜ਼ਹਿਰ ਨਾਲੋਂ ਵੀ ਭੈੜਾ ਹੈ। ਇਸ ਵੇਲੇ ਅਸੀਂ ਨਾ ਮਰਿਆਂ ਚ ਤੇ ਨਾ ਜੀਂਦਿਆਂ ਚ। ਅਸੀਂ ਅੱਜ ਐਡੇ ਐਡੇ ਤੰਗ ਹੋਏ ਬੈਠੇ ਆ ਵੀ ਨਾ ਹੀ ਕਿਸੇ ਰਿਸ਼ਤੇਦਾਰ ਜਾਣ ਜੋਗੇ ਆ, ਨਾ ਹੀ ਕਿਤੇ ਕਿਤੇ ਜਾਣ ਜੋਗੇ ਆ, ਨਾ ਹੀ ਘਰ ਛੱਡਣ ਜੋਗੇ ਆ। ਘਰ ਛੱਡਦੇ ਆ ਤੇ ਸਾਡੀਆਂ ਮੱਝਾਂ ਗਾਵਾਂ ਜਿਹੜੇ ਡੰਗਰ ਉਹ ਭੁੱਖੇ ਮਰ ਜਾਣਗੇ, ਜਾਂ ਘਰੇ ਰਹਿੰਦੇ ਆ ਤੇ ਸਾਨੂੰ ਆ ਕੋਠੇ ਡਰਾਉਣ ਡਏ, ਅਸੀਂ ਤੰਬੂ ਲਾ ਕੇ ਬੈਠੇ ਅੰਦਰ ਆਪਦਾ, ਵੀ ਜਦੋਂ ਮੀਂਹ ਕੜੀ ਆਉਂਦਾ ਹੈ ਉਦੋਂ ਅਸੀਂ ਅੰਦਰੋਂ ਬਾਹਰ ਨਿਕਲ ਆਉਣੇ ਆ।
ਰਾਤਾਂ ਜਾਗ ਜਾਗ ਕੱਢਣੀਆਂ ਪੈਂਦੀਆਂ ਤੁਹਾਨੂੰ।
ਬਿਲਕੁਲ ਜੀ, ਰਾਤ ਇੱਥੇ ਤੇ ਆਵਾਜ਼ਾਂ ਆਉਂਦੀਆਂ ਜਿਸ ਤਰ੍ਹਾਂ ਧੀ ਆ ਮੈਂ ਸ਼ੂਕਦਾ ਕਿ ਜਿਹਨੂੰ ਆਂਹਦੇ ਦਰਿਆ ਦਰਿਆ, ਫਿਰ ਕੀ ਹੋਇਆ, ਰਾਤ ਤੇ ਜਾਂਦੇ ਮੁੱਠੇ ਵਾਲੀ ਤੀਕਾਂ ਆਵਾਜ਼ ਇਹਦੀ। ਤੇ ਏਡੇ ਅਸੀਂ ਤੇ ਬਹੁਤ ਜ਼ਿਆਦਾ ਤੰਗ ਆ। ਚਲੋ ਕਿਸੇ ਭੈਣ ਭਰਾ ਦੇ ਗਾੜੀ ਹੱਥ ਪੱਲਾ ਬਾਹਰ ਵਾਲੇ ਵੀਰ ਦੇ ਐਨਆਰਆਈਆਂ ਦੇ ਜੋੜਦੇ ਆ, ਕਿਸੇ ਸਮਾਜ ਸੇਵੀ ਦੀ ਜੋੜਦੇ ਆ ਵੀ ਜਾਂ ਕੋਈ ਸਾਡੀ ਮਦਦ ਕਰਨ ਜੋਗਾ ਹੈਗਾ। ਨੰਬਰ ਅਸੀਂ ਤੁਹਾਨੂੰ ਬੋਲ ਦਿਆਂਗੇ। ਸਾਡੇ
ਇਹ ਪਾਣੀ ਕਿੰਨਾ ਕੁ ਚੜ ਗਿਆ ਇੱਥੇ? ਆਪਾਂ ਪਹਿਲਾਂ ਕਿੰਨੇ ਫੁੱਟ ਪਾਣੀ ਚੜਿਆ ਹੋਊਗਾ?
ਇੱਥੇ 6 ਫੁੱਟ ਪਾਣੀ ਆ ਜੀ, 4 ਫੁੱਟ ਪਾਣੀ ਹੋਰ ਚੜ ਜਾਣਾ ਪਲਕ ਤੀਕਾਂ।
ਕਿੰਨੀ ਕਿੰਨੀ ਜ਼ਮੀਨ ਆ ਤੁਹਾਡੀ?
ਸਾਡੇ ਕੋਲ 5.5 ਕਿੱਲੇ ਮਾਲਕੀ ਆ ਤੇ 4.5 ਕਿੱਲੇ ਥਾਂ ਠੇਕੇ ਦੇ ਆ।
ਕਹਿੰਦੇ ਹੋਰ ਪਾਣੀ ਛੱਡਿਆ ਜਾਣਾ ਪਿੱਛੋਂ ਡੈਮਾਂ ਤੋਂ,
ਮੈਂ ਨਾ ਜਦੋਂ ਛੱਡਤਾ ਇਹ ਕੰਮ ਖਤਮ ਅਗਲਾ ਵੀ।
ਤੁਹਾਡੇ ਘਰ ਵੀ ਡੁੱਬ ਸਕਦੇ।
ਡੁੱਬੇ ਆ ਤੇ ਡੁੱਬੇ ਤੁਹਾਨੂੰ ਤੇ ਵੇਖਣ ਡਿਆ, ਜਦੋਂ ਡੁੱਬੇ ਦੇ ਗਏ ਤੋਂ ਗਾਂਹ ਕੀ ਆ, ਤੋਂ ਗਾਂਹ ਅੰਦਰਾਂ 'ਚ ਪਾਣੀ ਵੜਨਾ, ਜਿਹੜੇ ਹਾਲੀ ਬਚੇ ਅੰਦਰ ਬਸ ਸਿਮਣ ਡਿਆ ਆ। ਤੇ ਸਾਨੂੰ ਇਹ ਆ ਵੀ ਕੋਠਾ ਡਿੱਗ ਪਊਗੇ ਸਾਡੇ ਇੱਕ ਦੋ ਦਿਨਾਂ 'ਚ। ਔਰ ਸਾਰੇ ਅਸੀਂ ਜੀ ਦੇ ਹੈਗੇ ਆ ਚਾਰ ਚਾਰ ਸਾਰੇ ਜੀ ਆ, ਤਿੰਨ ਘਰ ਅੱਡੋ ਅੱਡ, ਚਾਰ ਚਾਰ ਪੰਜ ਪੰਜ ਜੀ ਸਾਰਿਆਂ ਦੇ ਆ, 12 13 ਜੀ ਇਕੱਠੇ ਅਸੀਂ।
ਕੌਣ ਕਿੰਨੇ ਜੀਓ ਪਰਿਵਾਰ ਚ ਵੈਸੇ?
ਤੇ ਉਹ ਵੇ ਪਾਣੀ ਵੇਖ ਲਓ ਉਧਰੋਂ ਸਿਮਣ ਡਿਆ ਮਗਰ ਡੰਗਰਾਂ ਦੇ ਮਗਰ, ਵੀ ਇਹ ਵੀ ਪਤਾ ਨਹੀਂ ਕਿਹੜੇ ਵੇਲੇ ਨੀਆਂ ਹੀ ਪੈਂਦੀਆਂ ਜਾਂਦੀਆਂ, ਤੇੜਾਂ ਪੈਂਦੀਆਂ ਜਾਂਦੀਆਂ। ਸਾਡੇ ਬੁਰੇ ਹਾਲ ਬੌਂਕੇ ਦੇ ਆੜੀ। ਅਸੀਂ ਤੇ ਕਿਸੇ ਭੈਣ ਭਰਾ ਨੂੰ ਚਲੋ ਮਦਦ ਕਰਦੇ ਹਾਂ ਵੀ ਜਿਹੜਾ ਕੋਈ ਕਰ ਸਕਦਾ ਸਾਡੀ, ਤੇ ਅਸੀਂ ਨੰਬਰ ਬੋਲਦੇ ਹਾਂ, ਕੋਈ ਕਰਨਾ ਹੋਵੇ ਕਨੈਕਟ ਸਾਡੇ ਨਾਲ ਕਰ ਸਕਦਾ, ਸਾਨੂੰ ਨਾ ਵੀ ਕੋਈ ਦੇਵੇ ਕੋਈ ਗੱਲ ਨਹੀਂ, ਸਾਡੇ ਨਾਲ ਰਾਬਤਾ ਹੀ ਕਾਇਮ ਕਰ ਲੂ ਨਾ। ਕਈ ਭੈਣ ਭਰਾ ਕਈ ਦੁੱਖ ਸੁੱਖ ਬੋਲ ਲੈਂਦੇ ਆ, ਸਾਡਾ ਇੰਨੇ ਨਾਲ ਹੌਸਲਾ ਵੱਧ ਜਾਂਦਾ।
ਦੁੱਖ ਸੁੱਖ ਫੋਲ। ਨਹੀਂ, ਕੋਈ ਸਰਕਾਰੀ ਨੁਮਾਇੰਦਾ ਕੋਈ ਨਹੀਂ ਪਹੁੰਚਿਆ? ਸਰਕਾਰਾਂ ਕਹਿ ਰਹੀਆਂ ਕਿ ਅਸੀਂ ਪਹੁੰਚ ਰਹੇ ਹਾਂ, ਹਾਲਾਤ ਜਿਹੜੇ ਆ ਲੋਕਾਂ ਦੇ ਜਾਣ ਰਹੇ ਆ, ਸਾਰ ਲੈ ਰਹੇ ਆ।
ਸਾਡੇ ਕੋਲ ਨਹੀਂ ਜੀ,
ਚਲੋ ਕੁਦਰਤ ਦੇ ਅੱਗੇ ਤੇ ਕਿਸੇ ਦਾ ਜ਼ੋਰ ਨਹੀਂ, ਰੱਬ ਦੇ ਅੱਗੇ ਕਿਹਦੀ ਚੱਲੀ ਹੈ।
ਨਹੀਂ ਰੱਬ ਦੇ ਕਿਹੜੇ
ਲੇਕਿਨ ਕੀ ਕੋਈ ਬੋੜਿਆ, ਕੋਈ ਸਰਕਾਰੀ ਨੁਮਾਇੰਦਾ ਕੋਈ ਬੋੜਿਆ, ਕੋਈ ਮੰਤਰੀ, ਕੋਈ ਐਮਐਲਏ ਕੋਈ ਆਇਆ ਸਾਰ ਲੈਣ? ਕਿਸੇ ਨੇ ਪੁੱਛਿਆ ਭਾਜੀ ਕੀ ਹਾਲਾਤ ਹੈ? ਕਿਸੇ ਨੇ ਆ ਕੇ ਜੱਫੀ ਪਾਈ ਹੈ? ਕਿਸੇ ਨੇ ਆ ਕੇ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਇਕੱਲੇ ਹੀ ਰੋ ਰਹੇ ਹੋ ਉੱਥੇ ਬਹਿ ਕੇ ਪਰਿਵਾਰ ਸਮੇਤ?
ਨਹੀਂ ਜੀ। ਜਾਂ ਸਾਡੇ ਕੋਲ ਆਇਆ ਤੇ ਲਾਲਜੀਤ ਸਿੰਘ ਭੁੱਲਰ ਆਇਆ, ਹੋਰ ਕੋਈ ਨਾ ਸਾਡਾ ਕਾਂਗਰਸ ਆਇਆ, ਨਾ ਕੋਈ ਅਕਾਲੀ ਆਇਆ, ਨਾ ਕੋਈ ਬੀਜੇਪੀ ਆਇਆ। ਸਾਡਾ ਆਇਆ ਚਲੋ ਐਵੇਂ ਉਹਦੀ ਕੰਡ ਸੁਣਦੀ ਜੱਟ ਦੀ, ਅੱਜ ਉਹਨੇ ਜੋ ਵੀ ਕੀਤਾ ਨਾ ਉਹ ਲਾਲਜੀਤ ਭੁੱਲਰ ਦੀ ਦੇਣ ਆ। ਉਹ ਇੱਥੋਂ ਘੱਟੋ ਘੱਟ ਰੋਜ਼ ਦਾ ਗੇੜਾ ਉਹਦਾ, ਕਿਦੀ ਕੋਈ ਮੰਤਰੀ ਹੁੰਦਾ, ਕਿਦੀ ਕੋਈ ਮੰਤਰੀ ਹੁੰਦਾ, ਤੇ ਹਰ ਕਿਸੇ ਨੂੰ ਚਾਰਾ ਸੁੱਕਾ ਜੋ ਵੀ ਲੈ ਕੇ ਪੈਸਿਆਂ ਤੀਕਾਂ ਮਾੜੇ ਬੰਦਿਆਂ ਨੂੰ ਦੇਣ ਡਿਆ। ਯਾਰ ਉਹਦਾ ਅਸੀਂ ਧੰਨਵਾਦ ਕਰਦੇ ਹਾਂ ਉਹ ਬੰਦੇ ਦਾ। ਮਾਝੇ ਦਾ ਯਾਰ ਇਹਨੂੰ ਆਂਹਦੇ ਜ਼ਿਲ੍ਹੇ ਦਾ ਜਰਨੈਲ, ਉਹ ਪੰਜਾਬ ਦਾ ਜਰਨੈਲ ਆ ਜਿਹੜਾ ਜੱਟ ਨੇ ਅੱਜ ਇਸ ਸਾਹਮਣੇ 23 'ਚ ਵੀ ਤੇ 25 'ਚ ਵੀ।
ਨਹੀਂ, ਲੋਕੀ ਅਕਾਲੀ ਦਲ ਵਾਲੇ ਕਹਿੰਦੇ ਮਾਝੇ ਦਾ ਜਰਨੈਲ ਤੇ ਮਜੀਠੀਆ ਸਾਹਿਬ।
ਮੈਂ ਨਾ ਐਵੇਂ ਕੋਈ ਆਖੀ ਜਾਂਦਾ ਮਜੀਠੀਆ ਰੁਤਬਾ, ਮਜੀਠੀਆ ਤੇ ਜੇਲ੍ਹ 'ਚ ਬੈਠਾ, ਜੱਟ ਤੇ ਜਰਨੈਲ ਉਹ ਜਿਹੜਾ ਬੰਨਾਂ ਤੇ ਘੁੰਮਣ ਡਿਆ ਤੇ ਤੋੜੇ ਚੁੱਕਣ ਡਿਆ, ਜਰਨੈਲ ਉਹ ਆ ਕਿ ਜੇਲ੍ਹ ਵਾਲਾ ਜਰਨੈਲ ਹੋਇਆ, ਇਹ ਦੱਸੋ ਤੇ। ਜਰਨੈਲ ਇਸ ਟਾਈਮ ਤੇ ਆ ਯਾਰ ਸਰਦਾਰ ਲਾਲਜੀਤ ਸਿੰਘ ਭੁੱਲਰ, ਜਿੰਨੇ ਦੁੱਖ ਫੜੇ ਲੋਕਾਂ ਦੀ ਬਾਂਹ ਫੜੀ ਆ ਕੇ ਔਖੇ ਟਾਈਮ ਦੇ ਵਿੱਚ।
ਉਹ ਕਹਿੰਦੇ ਮੈਂ ਕੋਲੋਂ ਸੇਵਾ ਕਰ ਰਿਹਾ, ਗੱਲ ਸੱਚੀ ਹੈ? ਉਹ ਜਿੱਦਾਂ ਵੀਡੀਓਆਂ ਪੈ ਰਹੀਆਂ ਉਹਨਾਂ ਦੇ ਪੇਜਾਂ ਤੋਂ, ਲੋਕ ਤੇ ਸਰਕਾਰ ਨੂੰ ਘੇਰੀ ਜਾ ਰਹੇ ਆ, ਮੁੱਖ ਮੰਤਰੀ ਸਾਹਿਬ ਨੂੰ ਘੇਰੀ ਜਾ ਰਹੇ, ਕਹਿੰਦੇ ਕੋਈ ਸਾਥ ਨਹੀਂ ਲੈ ਰਿਹਾ।
ਬਿਲਕੁਲ 100% 100। ਮੈਂ ਨਾ ਜੀ 100% ਸੱਚੀ ਗੱਲ ਹੈ ਜਿਹੜੀ ਉਹ ਆਪਦੀ ਜੇਬ 'ਚ ਸਾਰਾ ਕੁਝ ਕਰਨ ਡਿਆ, ਜੋ ਵੀ ਕਰਨ ਡਿਆ ਲਾਲਜੀਤ ਆਪਦੀ ਜੇਬ 'ਚੋਂ ਕਰਨ ਡਿਆ। ਕੋਈ ਨਹੀਂ ਹੋਰ ਕੋਈ ਲੈ ਕੇ ਆਇਆ, ਨਾ ਕੋਈ ਅਕਾਲੀ ਨਾ ਕਾਂਗਰਸੀ, ਜਾਂ ਆਇਆ ਤੇ ਜਾਂ ਉਹੀ ਇਕੱਲਾ ਹੀ ਬੰਦਾ ਆਇਆ ਲਾਲਜੀਤ ਭੁੱਲਰ। ਸਾਰਾ ਕੁਝ ਡੰਗਰਾਂ ਦਾ ਰਾਸ਼ਨ, ਬੰਦਿਆਂ ਦਾ ਰਾਸ਼ਨ, ਪੈਸੇ ਤੀਕਾਂ ਤੇ ਜਾਂ ਕੋਈ ਦੁੱਖ ਤਕਲੀਫ ਤੇ ਉਹ ਵੀ ਗੱਲ ਆਉਂਦਾ, ਕੰਮ ਆਉਂਦਾ।
ਇਹ ਕਿੰਨੇ ਦਿਨ ਹੋ ਗਿਆ ਪਾਣੀ ਚੜਿਆਂ ਨੂੰ ਤੇ ਹਜੇ ਕਿੰਨੇ ਕੁ ਦਿਨ ਹੋਰ ਚੜਨ ਦੀ ਸੰਭਾਵਨਾ ਲੱਗਦੀ ਹੈ?
ਤਕਰੀਬਨ ਤਕਰੀਬਨ ਮਹੀਨਾ ਹੋ ਗਿਆ ਚੜੇ ਨੂੰ ਤੇ 20 ਦਿਨ, 15-20 ਦਿਨ ਪਾਣੀ ਹੋਰ ਚੱਲੂਗਾ।
ਸਾਰੇ ਸਾਲ ਦਾ ਰਾਸ਼ਨ ਪੈਣਾ ਹੁੰਦਾ ਹੈ, ਜਿਹੜੀ ਕਮਾਈ ਹੋਣੀ ਸੀਗੀ, ਜਿਹੜਾ ਝੋਨਾ ਆਉਣਾ ਸੀਗਾ, ਮੰਡੀਆਂ 'ਚ ਜਾਣਾ ਸੀਗਾ, ਕਮਾਈਆਂ ਹੋਣੀਆਂ ਸੀਗੀਆਂ, ਬੱਚਿਆਂ ਦੀਆਂ ਫੀਸਾਂ ਦੇਣੀਆਂ ਹੋਣਗੀਆਂ, ਬੱਚੇ ਪੜ੍ਹਦੇ ਆ ਕਿੱਦਾਂ?
ਬੱਚੇ ਸਾਡੇ ਘਰੇ ਬੈਠੇ, ਪੜ੍ਹਨੇ ਕਿੱਥੋਂ ਆ? ਪੜ੍ਹਾਈ ਵਾਲਾ ਕੰਮ ਹੀ ਖਤਮ ਹੋ ਗਿਆ। 7-8 ਲੱਖ ਦਾ ਝੋਨਾ ਸੀ, ਉਹ ਖਤਮ ਹੋ ਗਿਆ ਤੇ ਰਹੇ ਸਾਡੇ ਕੀ ਪੱਲੇ ਗਿਆ? ਦੁੱਧ ਹੀ ਸੀ, ਉਹ ਡੰਗਰ ਬਿਮਾਰ ਹੋ ਗਏ ਤੇ ਸਾਡਾ ਤਾਂ ਕੰਮ ਹੀ ਫਤਿਹ ਹੋ ਗਿਆ। ਤੇ ਪੜ੍ਹਾਈ ਕਿੱਥੋਂ ਆ? ਇਹ ਸਰਕਾਰੀ ਜਾਣਗੇ ਜਾਂ ਕੋਈ ਪੜ੍ਹ ਲਊਗਾ, ਉਹ ਪਾਉਣ ਵਾਲਾ ਤੇ ਕੰਮ, ਪੈਸੇ ਵਾਲਾ ਤੇ ਬਾਹਰੋਂ ਵਾਲਾ ਜਿਹੜਾ 1 ਰੁਪਈਏ ਦੀ ਆਸ ਨਹੀਂ ਸਾਨੂੰ ਰਹਿ ਗਈ। ਸਾਨੂੰ ਤੇ ਕੋਈ ਭੈਣ ਭਰਾ ਹੀ ਆ ਤੇ ਕੋਈ ਸੱਜਣ ਸਾਡੀ ਬਾਂਹ ਫੜ ਲੇ ਤੇ ਕੋਈ ਦਾਨੀ ਸੱਜਣ ਫੜ ਲੇ, ਬਾਹਰ ਵਾਲਾ ਵੀਰ ਕੋਈ ਫੜ ਲੇ, ਕੋਈ ਸੰਤ ਸਾਧੂ ਫੜ ਲੇ, ਸਾਡਾ ਤੇ ਉਹੀ ਫੜ ਸਕਦਾ ਤੇ ਜਾਂ ਸਾਡਾ ਸਰਕਾਰ ਫੜ ਸਕਦੀ ਆ। ਹੋਰ ਮਾਲਕ ਨੇ ਤੇ ਜੋ ਉਹਦੇ ਗਾੜੀ ਜ਼ੋਰ ਨਹੀਂ, ਉਹਦਾ ਕੁਦਰਤ ਦੀ ਆਫਤ ਆ, ਉਹਦੇ ਗਾੜੀ ਕਿਸੇ ਦਾ ਨਾ ਮੰਤਰੀ ਦਾ ਜ਼ੋਰ ਆ, ਨਾ ਕਿਸੇ ਦਾ ਸਰਕਾਰ ਦਾ ਜ਼ੋਰ ਆ। ਸਰਕਾਰ ਵੀ ਆਪਦੀ ਪੂਰੀ ਵਾਹ ਲਾ ਬੈਠਾ, ਮੁੱਖ ਮੰਤਰੀ ਵੀ ਜੋ ਆਉਣਗਾ ਤੇ ਲੋਕਾਂ ਵਿਰੋਧਤਾ ਕਰਤੀ, ਇੱਥੇ ਆਉਂਦਾ ਕੋਈ ਦੁੱਖ ਸੁੱਖ ਕਰਕੇ ਜਾਂਦਾ ਕਿਸਾਨਾਂ ਨਾਲ, ਉਹ ਅਸੀਂ ਆਪ ਮੋੜਤਾ। ਉਹਦੇ ਵਿੱਚ ਸਰਕਾਰ ਦਾ ਕੋਈ ਰੋਲ ਨਹੀਂ। ਸਰਕਾਰ ਨੂੰ ਤੇ ਕਈ ਚਲੋ ਜਿਹੜੇ ਬੰਦੇ ਕੋਈ ਸਾਰਿਆਂ ਨੂੰ ਆਪਾਂ ਚੰਗਿਆਂ ਨਹੀਂ ਕਹਿੰਦੇ, ਸਾਰਿਆਂ ਨੂੰ ਗੰਦਿਆਂ ਨਹੀਂ ਕਹਿੰਦੇ। ਕੋਈ ਬੋਲੀ ਚੰਗੀ ਬੋਲਣ ਵਾਲਾ, ਕੋਈ ਗਲਤ ਬੋਲਣ ਵਾਲਾ, ਜਿਸ ਤਰ੍ਹਾਂ ਦਾ ਕੋਈ ਕਿਸੇ ਕੋਲ ਆਉਂਦਾ।
ਇਨਸਾਨ ਹੈ, ਚੰਗੇ ਵੀ ਆ, ਮਾੜੇ ਵੀ।
ਮਾੜੇ ਵੀ ਆ।
ਠੀਕ ਹੈ, ਸੋ ਬਿਲਕੁਲ ਹੋਰ ਵੀ ਇੱਥੇ ਵੀਰ ਭਰਾ ਮੌਜੂਦ ਨੇ। ਬਾਈ ਜੀ, ਕਿਹੜਾ ਇਲਾਕਾ ਹੈ, ਕੀ ਨਾਮ ਆਪਣਾ?
ਵੀਰ ਜੀ, ਨਾਮ ਮੇਰਾ ਅਜੇ ਪ੍ਰਤਾਪ ਸਿੰਘ ਆ, ਇਲਾਕਾ ਪਿੰਡ ਰਾਮ ਸਿੰਘ ਵਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਕਿੰਨੀ ਉਮਰ ਵੀਰੇ ਆਪਣੀ?
ਮੇਰੀ ਵੀਰ ਜੀ 22 ਸਾਲ।
22 ਸਾਲ। ਤੇ ਪਾਣੀ ਪਹਿਲਾਂ ਵੀ 23 ਚ ਵੀ ਚੜਿਆ ਸੀਗਾ ਕਿ ਹੁਣ ਜ਼ਿਆਦਾ ਦੇਖਣ ਨੂੰ ਮਿਲਿਆ?
ਜੀ, ਨਹੀਂ, 23 ਚ ਵੀ ਬਹੁਤ ਪਾਣੀ ਆ ਤੇ ਹੁਣ ਵੀ, ਹੁਣ ਤੇ ਰਿਕਾਰਡ ਹੀ ਟੁੱਟਣ ਦੇ।
ਹੁਣ ਜ਼ਿਆਦਾ
ਹੁਣ ਜ਼ਿਆਦਾ।
ਹੁਣ ਬਹੁਤ ਜ਼ਿਆਦਾ ਪਾਣੀ, ਤੁਸੀਂ ਦੇਖ ਸਕਦੇ ਛੱਲਾਂ ਹੀ ਵੱਜਣ ਦੀਆਂ ਜੀ।
ਹਾਲੇ ਕੱਲ ਨੂੰ 2 ਫੁੱਟ ਹੋਰ ਚੜ੍ਹ ਜਾਏਗਾ।
ਤੇ ਕਿੱਦਾਂ ਫਿਰ ਰਾਤਾਂ ਬੀਤਦੀਆਂ ਨੇ, ਕਿੱਦਾਂ ਗੁਜ਼ਾਰਾ ਚੱਲ ਰਿਹਾ, ਪਰਿਵਾਰ ਚ ਕੌਣ ਹੈ, ਕਿੱਦਾਂ ਰਾਤਾਂ ਕੱਟਦੇ ਹੋ?
ਰਾਤਾਂ ਵੀਰ ਜੀ ਤੁਹਾਡੇ ਆਉਣ ਤੋਂ ਪਹਿਲਾਂ ਹੀ ਅਸੀਂ ਮੰਜਾ ਇੱਥੇ, ਰਾਤ ਅਸੀਂ ਇੱਥੇ ਰਹੇ ਹਾਂ।
ਹੂੰ ਹੂੰ
ਅਸੀਂ ਬੰਨ੍ਹ ਤੇ ਸੌਂਦੇ ਜਾਂ ਘਰੇ ਤੰਬੂ ਲਾਏ ਆ ਵੀ ਛੱਤਾਂ ਚੋਣ ਦੀਆਂ ਵਾ।
ਹੂੰ।
ਬਹੁਤ ਮੁਸ਼ਕਿਲ ਹਾਲਾਤ ਆ ਤੇ ਪਾਣੀ ਇੱਥੇ ਇੰਨਾ ਔਖਾ ਵੀ ਮੂੰਹ ਹੱਥ ਧੋਣ ਨੂੰ ਨਹੀਂ ਪਾਣੀ ਨਸੀਬ ਹੋਣ ਦਿਆ ਚੰਗਾ।
ਤੇ ਰੋਟੀ ਪਾਣੀ ਦਾ ਕਿੱਦਾਂ ਗੁਜ਼ਾਰਾ ਹੋ ਰਿਹਾ, ਕਿੱਦਾਂ?
ਰੋਟੀ ਪਾਣੀ ਇੱਦਾਂ ਹੀ ਆ ਵੀਰ ਜੀ, ਜਿੰਨੇ ਕੁ ਜੋਗੇ ਹੈਗੇ ਆ ਆਪ ਥੋੜ੍ਹਾ ਬਹੁਤ ਕਰਕੇ ਆਪ ਜੋ ਚਾਰ ਪੈਸੇ ਹੈਗੇ ਉਹ ਜਾਂ ਲਾ ਚੁੱਕੇ ਆ ਜੀ।
ਵੀ ਕਣਕ ਘਰ ਦੀ ਹੈਗੀ, ਉਹ ਖਾਈ ਜਾਣ ਡਏ ਆ ਤੇ ਸਬਜ਼ੀ ਮੁੱਲ ਲੈ ਲਈਦੀ ਆ ਤੇ ਚੱਲ ਆਪ ਦਾਲ ਫੁਲਕਾ ਚੱਲੀ ਜਾਂਦਾ ਤੇ ਡੰਗਰਾਂ ਨੂੰ ਕਦੇ ਚੰਗੀ ਤੂੜੀ ਟੋਕਰਾ ਕੱਢ ਕੇ ਪਾ ਦਈ ਤੇ ਘੁੱਟ ਦੇ ਦਿੰਦੀਆਂ, ਦੇ ਆਈਦਾ, ਨਹੀਂ ਤੇ ਚੜ੍ਹਦੀ ਕਲਾ।
ਕਣਕ ਘਰ ਦੀ ਆ ਬਸ। ਤੂੜੀ ਵੀ ਤੁਸੀਂ ਦੇਖ ਸਕਦੇ ਹੋ ਐ ਡੁੱਬੀ ਪਈ ਆ।
ਗਲੀ
ਕੋਠੇ ਸਾਡਾ ਪੱਕਾ ਥਾਂ ਹੈ ਤੇ ਪੱਕੇ ਥਾਂ 'ਚ ਸੇਮ ਆਉਣ ਲੱਗ ਪਈ।
ਮੈਂ ਪਹਿਲਾਂ ਸਾਥੀ ਨੂੰ ਕਹੂੰਗਾ ਘਰ ਦਿਖਾ ਦਿੱਤਾ ਜਾਵੇ ਕਿੰਨਾ ਨੀਵਾਂ ਘਰ ਹੈ, ਕਿਉਂਕਿ ਕੋਸ਼ਿਸ਼ ਇਹ ਕਰ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਉਹਨਾਂ ਇਲਾਕਿਆਂ ਵਿੱਚ ਪਹੁੰਚਿਆ ਜਾਵੇ ਜਿੱਥੇ ਹੋਰ ਕੋਈ ਨਹੀਂ ਪਹੁੰਚ ਪਾ ਰਿਹਾ।
ਇਹ ਉਹ ਇਲਾਕੇ ਨੇ, ਉਹ ਘਰ ਨੇ ਜਿੱਥੇ ਖਾਸ ਤੌਰ ਤੇ ਹਾਲਾਤ ਇਸ ਤਰੀਕੇ ਦੇ ਬਣ ਗਏ ਆ ਕਿ ਮਤਲਬ ਲੋਕ ਹੁਣ ਮਜਬੂਰ ਹੈ ਕਿ ਕਿਹੜੇ ਵੇਲੇ ਕੋਈ ਬਾਂਹ ਫੜੇ ਤੇ ਅਸੀਂ ਇਹਨਾਂ ਇਲਾਕਿਆਂ ਚੋਂ ਨਿਕਲੀਏ। ਇਹ ਘਰ ਤੁਸੀਂ ਦੇਖੋ ਕਿੰਨੇ ਕਿੰਨੇ ਨੀਵੇਂ ਆ, 6-6 7-7 ਫੁੱਟ ਨੀਵੇਂ ਆ ਬੰਨ੍ਹ ਤੋਂ, ਤੇ ਇੰਨੇ ਕੁ ਮਾੜੇ ਹਾਲਾਤ, ਇੰਨੇ ਕੁ ਨਾਜ਼ੁਕ ਹਾਲਾਤ ਨੇ ਤੇ ਵਾਕਈ ਬੜਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਗੁਜ਼ਾਰਾ ਕਰਨਾ ਇਹਨਾਂ ਹਾਲਾਤਾਂ ਦੇ ਵਿੱਚ ਵਾਕਈ ਬਹੁਤ ਔਖਾ ਹੈ। ਤੇ ਇੱਧਰ ਦੇਖੋ ਤੁਸੀਂ ਕਿਸ ਤਰੀਕੇ ਨਾਲ ਪਾਣੀ ਚੜ੍ਹਨਾ ਸ਼ੁਰੂ ਹੋ ਗਿਆ ਘਰਾਂ ਦੇ ਵਿੱਚ, ਕਹਿੰਦੇ ਘਰ ਸਿਮਣੇ ਸ਼ੁਰੂ ਹੋ ਗਏ ਹੈ, ਕਮਰਿਆਂ ਦੇ ਵਿੱਚ ਜਿਹੜਾ ਉਹ ਤਰੇੜਾਂ ਪੈ ਚੁੱਕੀਆਂ ਨੇ। ਕੋਸ਼ਿਸ਼ ਕਰਾਂਗੇ ਅੰਦਰ ਜਾ ਕੇ ਤੁਹਾਨੂੰ ਘਰ ਦੇ ਹਾਲਾਤ ਵੀ ਦਿਖਾਈਏ, ਜਿਹੜੇ ਬੰਨਾਂ ਦੇ ਨੇੜੇ ਤੇੜੇ ਘਰ ਨੇ, ਉਹ ਵੀ ਤੁਸੀਂ ਹਾਲਾਤ ਜ਼ਰੂਰ ਦੇਖਿਓ ਕਿ ਕਿਸ ਤਰੀਕੇ ਨਾਲ ਇੱਧਰ ਡੰਗਰ ਵਿਚਾਰੇ ਬੈਠੇ ਨੇ, ਚਾਰੇ ਤੋਂ ਵੀ ਵਾਂਝੇ ਨੇ, ਜਿਹੜੀ ਇਹਨਾਂ ਨੂੰ ਵੀ ਇਹਨਾਂ ਦੀ ਖੁਰਾਕ ਨਹੀਂ ਮਿਲ ਰਹੀ। ਸੋ ਬਹੁਤ ਕਿਤੇ ਨਾ ਕਿਤੇ ਨਾਜ਼ੁਕ ਹਾਲਾਤ ਬਣ ਗਏ ਹੈ। ਬਿਲਕੁਲ ਕਿਤੇ ਨਾ ਕਿਤੇ ਦੁੱਖ ਹੁੰਦਾ ਹੈ, ਚਿੰਤਾ ਹੁੰਦੀ ਹੈ ਤਸਵੀਰਾਂ ਦੇਖ ਕੇ, ਕੰਧਾਂ ਤੇ ਤਰੇੜਾਂ ਪਈਆਂ ਨੇ। ਇੱਧਰ ਮੈਂ ਤਸਵੀਰਾਂ ਸਾਥੀ ਨੂੰ ਕਹੂੰਗਾ ਦਿਖਾ ਦਿੱਤੀਆਂ ਜਾਣ, ਇਹ ਜਿਹੜੇ ਕਮਰੇ ਹੈ, ਇਹ ਜਿਹੜੇ ਕਮਰੇ ਹੈ, ਇਹਨਾਂ ਦੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਜਿਹੜਾ ਹਾਲਾਤ ਕਿਸ ਤਰੀਕੇ ਦੇ ਬਣ ਚੁੱਕੇ ਹੈ। ਕੰਧਾਂ ਦੇ ਉੱਪਰ ਤਰੇੜਾਂ ਪੈ ਚੁੱਕੀਆਂ ਨੇ, ਜਿਹੜੀ ਛੱਤਾਂ ਨੇ ਇਹ ਸਿਮਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਬਿਲਕੁਲ ਕਿਤੇ ਨਾ ਕਿਤੇ ਅਪੀਲ ਕੀਤੀ ਜਾ ਰਹੀ ਹੈ, ਗੱਲਬਾਤ ਕਰਾਂਗੇ। ਬਾਈ ਜੀ, ਕੀ ਅਪੀਲ ਹੈ? ਸਾਰੇ ਪਰਿਵਾਰ ਨੇੜੇ ਤੇੜੇ ਜਿਹੜੇ ਸਾਥੀ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ? ਮਾਤਾ ਜੀ ਵੀ ਮੌਜੂਦ ਹੈ। ਮਾਤਾ ਜੀ, ਕੀ ਅਪੀਲ ਕਰਦੇ ਹੋ ਜਿਹੜੇ ਹਾਲਾਤ ਬਣਦੇ ਨਜ਼ਰ ਆ ਰਹੇ ਹੈ?
ਮੈਂ ਨਹੀਂ ਵੀਰ ਜੀ, ਮੇਰਾ ਘਰ ਬਣਾ ਲਓ। ਵੇਖੋ ਮੇਰੇ ਘਰ ਦਾ ਹਾਲ ਵੇਖ ਲਓ, ਬਹੁਤ ਮੈਂ ਮੰਦਾ ਹਾਲ ਆ। ਘਰ ਰਸੋਈ 'ਚ ਨਹੀਂ, ਰਾਸ਼ਨ ਨਹੀਂ ਹੈਗਾ, ਸਿਲੰਡਰ ਖਾਲੀ ਪਿਆ ਹੈ। ਬੱਚੇ ਇੱਕ ਇੱਕ ਵੇਲੇ ਖਾਣਾ ਖਾਂਦੇ, ਇੱਕ ਵੇਲੇ ਨਹੀਂ ਵੀ ਖਾਂਦੇ। ਘਰ ਕੋਈ ਸੌਦਾ ਨਹੀਂ, ਕੋਈ ਪੱਤਾ ਨਹੀਂ। ਹੁਣ ਸੋਏ ਮਾਰ ਸਾਰੀ ਹੋ ਗਈ, ਝੋਨਾ ਸਾਰੇ ਮਾਰੇ ਗਿਆ, ਕੋਈ ਪੱਠਾ ਨਹੀਂ, ਕੋਈ ਰੱਠਾ ਨਹੀਂ, ਤੂੜੀ ਗਲ ਗਈ ਆ, ਡੰਗਰ ਮੇਰੇ ਭੁੱਖੇ ਬੱਝੇ ਆ।
ਜ਼ਿਮੀਂਦਾਰ ਹੋ ਕੇ ਕਦੀ ਸੋਚਿਆ ਹੈਗਾ ਜੇ ਹਾਲਾਤਾਂ 'ਚ ਦਿਨ ਕੱਟਣੇ ਪੈਣਗੇ, ਰਾਤਾਂ ਜਾਗ ਜਾਗ ਕੇ ਸੋਣਾ ਵੀ ਨਸੀਬ ਨਹੀਂ ਹੋਊਗਾ, ਜਾਗ ਜਾਗ ਕੇ ਇੱਦਾਂ ਟੈਨਸ਼ਨ 'ਚ ਰਾਤਾਂ ਕੱਟਣੀਆਂ?
ਨਹੀਂ, ਇਹਨਾਂ ਤੇ ਸੋਚਿਆ ਵੀ ਨਹੀਂ ਕਦੀ। ਐਡੀ ਮਾਰ ਮਾਰੀ ਪਾਣੀ ਨੇ ਫੜ ਕੇ ਤੇ ਆਂਦੇ ਦੇ ਘਰ ਹੀ ਬਰਬਾਦ ਕਰਤਾ। ਹੁਣ ਸਾਡੇ ਪੱਲੇ ਕੁਛ ਵੀ ਨਹੀਂ ਆ, ਧੀਆਂ ਪੁੱਤ ਨਿੱਕੇ ਨਿੱਕੇ।
ਬਾਈ ਜੀ, ਜੇ ਕੋਈ ਸਰਕਾਰੀ ਨੁਮਾਇੰਦਾ ਤੇ ਚਲੋ ਦੱਸਿਆ ਤੁਸੀਂ ਆ ਰਹੇ ਆ, ਕਿਸੇ ਹੋਰ ਵੀਰ ਨੇ ਬਾਂਹ ਫੜਨੀ ਹੋਵੇ ਹਾਲਾਤਾਂ 'ਚ, ਨੰਬਰ ਕੀ ਹੈ, ਕਿੱਦਾਂ ਤੁਹਾਡੀ ਮਦਦ ਕਰ ਸਕਦੇ ਆ? ਕਿਉਂਕਿ ਵਾਕਈ ਹਾਲਾਤ ਦੇਖ ਰਹੇ ਹਾਂ ਜਿਸ ਤਰੀਕੇ ਦੇ, ਕਿਸੇ ਵੀ ਵੇਲੇ ਹਾਦਸਾ ਵਾਪਰ ਸਕਦਾ, ਪ੍ਰਮਾਤਮਾ ਸੁੱਖ ਰੱਖੇ, ਲੇਕਿਨ ਕੀ ਅਰਦਾਸ ਹੈ, ਕੀ ਬੇਨਤੀ ਹੈ, ਕੀ ਨੰਬਰ ਹੈ ਆਪਣਾ?
ਮੇਰਾ ਜੀ 76579 ਤੇ 51632 ਨੰਬਰ ਆ, 76579 ਤੇ 51632। ਜਾਂ ਕਿ ਮੇਰੇ ਵੀਰ ਭਰਾ ਨੇ ਕੋਈ ਬਾਹਰ ਵਾਲੇ ਵੀਰ ਨੇ ਬਾਂਹ ਫੜਨੀ ਹੋਵੇ ਜਾਂ ਕੋਈ ਸਾਡੇ ਸਮਾਜ ਸੇਵੀ ਨੇ ਫੜਨੀ ਹੋਵੇ, ਨੰਬਰ ਹੀ ਬੋਲਤਾ, ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ ਹੈ। ਅਸੀਂ ਜਾਂ ਕੋਈ ਜਿਹੜਾ ਵੀ ਕਰੂਗਾ ਸਾਡੀ ਮਦਦ, ਅਸੀਂ ਉਹਦਾ ਸ਼ੁਕਰਗੁਜ਼ਾਰ ਕਰਾਂਗੇ, ਧੰਨਵਾਦ ਕਰਾਂਗੇ। ਸਾਡਾ ਅਸੀਂ ਕੋਈ ਆਪਦੇ ਪੈਰਾਂ ਸਿਰ ਤੇ ਮਾੜਾ ਮੋੜ ਹੋ ਜਾਵਾਂਗੇ।
ਵੀਰੇ, ਆਪਾਂ ਵੀ ਗੁਆਂਢ ਚ ਹੀ ਆ ਕਿੱਦਾਂ?
ਜੀ ਜੀ, ਚਾਚਾ ਹੀ ਹੈ
ਘਰ ਇੱਕੋ ਘਰ ਹੀ ਆ,
ਚਾਚਾ ਜੀ ਇਹ ਨਾਲ ਨਾਲ ਹੀ ਹੈ ਸਾਰੇ।
ਮੇਰਾ ਜੀ, ਇੱਕ ਹੀ ਘਰ ਹੈ ਜੀ। ਜੀ ਜੀ,
ਬਿਲਕੁਲ।
ਤਿੰਨੇ ਘਰ ਇੱਕੋ ਹੀ ਸਾਡੇ।
ਹਾਂਜੀ।
ਚਲੋ ਬਿਲਕੁਲ ਕਿਤੇ ਨਾ ਕਿਤੇ ਅਪੀਲ ਕੀਤੀ ਜਾ ਰਹੀ ਹੈ ਪਰਿਵਾਰਾਂ ਵੱਲੋਂ ਕਿ ਸਾਥ ਦਿੱਤੀ ਜਾਵੇ, ਕਿਉਂਕਿ ਵਾਕਈ ਹਾਲਾਤ ਤਰਸਯੋਗ ਹੈ। ਛੱਤਾਂ ਦੇ ਵਿੱਚ ਤੁਸੀਂ ਕੰਧਾਂ ਦੇ ਵਿੱਚ ਦੇਖ ਸਕਦੇ ਹੋ ਪਾੜ ਪੈਣਾ ਸ਼ੁਰੂ ਹੋ ਗਿਆ, ਤੇ ਬੇਨਤੀ ਵੀ ਹੈ ਕਿ ਕੋਈ ਨਾ ਕੋਈ ਜਿਹੜਾ ਸਮਾਜ ਸੇਵੀ ਹੈ, ਕੋਈ ਸੰਸਥਾ ਹੈ, ਸਰਕਾਰ ਜ਼ਰੂਰ ਬਾਂਹ ਫੜੇ, ਤੇ ਕਿਉਂਕਿ ਜੇਕਰ ਹਾਲਾਤ ਜ਼ਿਆਦਾ ਮਾੜੇ ਹੋ ਗਏ, ਉਸ ਤੋਂ ਬਾਅਦ ਫਿਰ ਜਦੋਂ ਕੋਈ ਹਾਦਸਾ ਵਾਪਰ ਗਿਆ, ਫਿਰ ਕੋਈ ਆਉਣ ਦਾ ਖਾਸ ਫਾਇਦਾ ਨਹੀਂ ਹੈ।
ਪਾਣੀ ਵੇਖ ਲਾ ਲੈਣੇ ਤੂੰ ਪਾਣੀ ਆਹ ਉਧਰ ਚੱਲ, ਉਧਰ ਵੇਖ ਲਾ, ਇੱਧਰ ਵੇਖ ਆ ਵੇਖ।
ਤੇ ਵਾਕਈ ਜਿਹੜਾ ਇੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਸਲਾਬ ਹੈ, ਜਿਹੜਾ ਪਾਣੀ ਸਿਮਣਾ ਸ਼ੁਰੂ ਹੋ ਗਿਆ, ਸੇਮ ਹੈ ਜਿਹੜੀ ਕੰਧਾਂ ਤੇ ਚੜ ਗਈ ਹੈ ਤੇ ਲਗਾਤਾਰ ਜਿਹੜਾ ਹੁਣ ਚਿੰਤਾ ਦਾ ਵਿਸ਼ਾ ਹੈ ਪਰਿਵਾਰਾਂ ਲਈ ਬਣਿਆ ਹੋਇਆ ਹੈ।
ਆਵੇ ਸਲਾਹ।
ਸੋ ਬਿਲਕੁਲ ਬੇਨਤੀ ਕੀਤੀ ਜਾ ਰਹੀ ਹੈ ਸਮਾਜ ਸੇਵੀਆਂ ਅੱਗੇ, ਪਰਮਾਤਮਾ ਦੇ ਅੱਗੇ ਵੀ ਅਰਦਾਸ ਕਰਦੇ ਹਾਂ ਜ਼ਰੂਰ ਇਹ ਜਿਹੜੀ ਕੁਦਰਤੀ ਆਫਤ ਹੈ, ਜਿਹੜੀ ਕਰੋਪੀ ਹੈ, ਇਸ ਨੂੰ ਜਿਹੜਾ ਠੀਕ ਕੀਤਾ ਜਾਵੇ। ਕਿਸਾਨ ਵੀਰਾਂ ਦੀ ਜਿਹੜੀ ਹੈ ਸਾਰ ਲੈਣ ਲਈ ਨੁਮਾਇੰਦੇ ਵੀ ਪਹੁੰਚਣ ਤੇ ਜਿਹੜੇ ਵੀਰ ਭਰਾ ਨੇ, ਜਿਹੜੇ NRI ਨੇ, ਉਹ ਵੀ ਕਿਤੇ ਨਾ ਕਿਤੇ ਸਾਰ ਲੈਣ, ਕੋਈ ਨਾ ਕੋਈ ਹੱਲ ਜਿਹੜਾ ਜ਼ਰੂਰ ਕੱਢਣ। ਨੰਬਰ ਸ਼ੇਅਰ ਕਰ ਦਿੱਤਾ। ਤੁਸੀਂ ਜੁੜੇ ਰਹੋ Live Bharat ਦੇ ਨਾਲ। ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।